GURUHARSAHAI ਦੇ ਵਿੱਚ ਨਵੇਂ ਡੀਐਸਪੀ ਸਰਦਾਰ ਸਤਨਾਮ ਸਿੰਘ ਹੋਰਾਂ ਨੇ ਅਹੁਦਾ ਸੰਭਾਲ ਲਿਆ ਤੇ ਅਹੁਦਾ ਸੰਭਾਲਦਿਆਂ ਸਾਰ ਹੀ ਹਲਕੇ ਦੇ ਹੀ ਪਿੰਡ ਡੋੜ ਦੇ ਵਿੱਚ ਇੱਕ ਪਿਛਲੇ ਦਿਨਾਂ ਦੇ ਵਿੱਚ ਘਟਨਾ ਵਾਪਰੀ ਹੈ ਤੇ ਉਸ ਘਟਨਾ ਨੂੰ ਵੀ ਟਰੇਸ ਕਰ ਲਿਆ ਗਿਆ। ਕਤਲ ਹੁੰਦਾ, ਉਸ ਕਤਲ ਦੀ ਗੁੱਥੀ ਜਿਹੜੀ ਹੈ ਉਹਨਾਂ ਵੱਲੋਂ ਸੁਲਝਾ ਲਈ ਗਈ ਹੈ। ਮਾਮਲਾ ਥਾਣਾ ਲੱਖੋਕੇ ਬਹਿਰਾਮ ਦੇ ਅਧੀਨ ਜਿਹੜਾ ਦਰਜ ਹੁੰਦਾ ਹੈ। ਥਾਣਾ ਲੱਖੋਕੇ ਦੇ ਬਹਿਰਾਮ ਦੇ ਗੁਰਵਿੰਦਰ ਸਿੰਘ ਐਸਐਚਓ ਸਮਝਦਾਰੀ ਨਾਲ ਕੰਮ ਕਰਦੇ ਆ ਤੇ ਉਸ ਮਾਮਲੇ ਦੇ ਵਿੱਚ ਦੋਸ਼ੀਆਂ ਨੂੰ ਗ੍ਰਿਫਤਾਰ ਵੀ ਕੀਤਾ ਜਾਂਦਾ, ਜਿਹਦੇ ਵਿੱਚ ਕੁਝ ਲੇਡੀਜ਼ ਵੀ ਹੈਗੀਆਂ ਨੇ। ਇਸ ਪੂਰੇ ਮਾਮਲੇ ਸੰਬੰਧੀ ਅੱਜ ਇੱਕ ਪੀਸੀ ਹੋ ਕੇ ਹਟੀ ਹੈ। ਸਰਦਾਰ ਸਤਨਾਮ ਸਿੰਘ ਹੋਰੀ ਡੀਐਸਪੀ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ ਨਾਲ। ਸਰ, ਕਿੱਦਾਂ ਜਿਹੜਾ ਹੈ 24 ਘੰਟਿਆਂ ਦੇ ਵਿੱਚ ਮਾਮਲਾ ਟਰੇਸ ਹੋਇਆ, ਐਕਚੁਅਲੀ ਮਾਮਲਾ ਹੈ ਕੀ ਸੀ?
ਇਹ ਜੀ ਇੱਕ ਲੇਡੀਜ਼ ਹੈ, ਮਤਲਬ ਬਿੰਦਰ ਕੌਰ ਕਲਪ ਨਾਂ ਉਹਦਾ। ਉਹਦੇ ਪਹਿਲਾਂ ਭਗਵਾਨ ਸਿੰਘ ਨਾਮ ਦੇ ਵਿਅਕਤੀ ਨਾਲ ਰਿਲੇਸ਼ਨ 'ਚ ਸੀਗੀ ਉਹ, ਹੁਣ ਉਹ ਤੇਜਵੀਰ ਨਾਮ ਦੇ ਵਿਅਕਤੀ ਦੇ ਨਾਲ ਰਿਲੇਸ਼ਨ 'ਚ ਹੈ। ਜਿਹੜਾ ਤੇਜਵੀਰ ਹੈ, ਇਹ ਕ੍ਰਿਮੀਨਲ ਮਾਈਂਡ ਬੰਦਾ ਹੈ। ਇਹਨੇ 16/8 ਨੂੰ ਕੁਛ ਬੰਦੇ ਨਾਲ ਲੈ ਕੇ ਗੱਡੀ 'ਤੇ ਗਏ, ਸਕੂਟਰਾਂ 'ਤੇ ਗਏ, ਇਹ ਡੋੜ ਪਿੰਡ ਦੀ ਸੱਥ ਵਿੱਚ ਪਹੁੰਚ ਗਏ। ਉੱਥੇ ਉਹਨਾਂ ਨੂੰ ਉੱਧਰੋਂ ਉਹ ਜਿਹੜੇ ਦੂਜੇ ਬੰਦੇ ਆ, ਤਰਸੇਮ ਸਿੰਘ ਵਗੈਰਾ, ਜਿਹੜਾ ਮਰਨ ਵਾਲਾ ਵਿਅਕਤੀ ਹੈ, ਨਾਲ ਉਹਦੇ ਹੋਰ ਭਰਾ, ਉਹ ਵੀ ਉੱਥੇ ਆ ਗਏ। ਉੱਥੇ ਇਹਨਾਂ ਨੇ ਫਿਰ ਉਹਨਾਂ ਨਾਲ ਝਗੜਾ ਕੀਤਾ ਅਤੇ ਕਿਰਚ ਸੀਗੀ ਇਹਦੇ ਕੋਲ, ਇਹਨੇ ਕਿਰਚ ਨਾਲ ਤਰਸੇਮ ਸਿੰਘ ਦੀ ਤਾਂ ਮੌਕੇ 'ਤੇ ਮੌਤ ਹੋ ਗਈ ਅਤੇ ਦੋ ਵਿਅਕਤੀ ਜਿਹੜੇ ਆ ਉਹ ਗੰਭੀਰ ਜ਼ਖਮੀ ਹੋ ਗਏ, ਜਿਹੜੇ ਜੇਰੇ ਇਲਾਜ ਨੇ।
ਜੀ,
ਇਹਦੇ ਸੰਬੰਧ 'ਚ ਅਸੀਂ ਮੁਕੱਦਮਾ ਦਰਜ ਕਰਕੇ 24 ਘੰਟੇ ਦੇ ਵਿੱਚ ਵਿੱਚ ਜਿਹੜੇ ਆ ਪੰਜ ਦੋਸ਼ੀ ਗ੍ਰਿਫਤਾਰ ਕਰ ਲਏ ਆ। ਦੋ ਅਜੇ ਗ੍ਰਿਫਤਾਰ ਕਰਨੇ ਬਾਕੀ ਨੇ, ਉਹ ਵੀ ਜਲਦੀ ਕਰ ਲੈਣੇ ਅਸੀਂ।
ਸਰ, ਲੇਡੀਜ਼ ਵੀ ਨਾਲ ਗ੍ਰਿਫਤਾਰੀ ਹੋਈ ਹੈ, ਲੇਡੀਜ਼ ਦੀ ਵੀ?
ਬਿਲਕੁਲ ਜੀ, ਲੇਡੀਜ਼ ਵੀ ਨਾਲ ਸੀਗੀਆਂ ਜੀ।
ਜੀ।
ਇਹਨਾਂ ਕੋਲ ਡੰਡੇ ਸੀਗੇ ਜੀ। ਇਹਨਾਂ ਨੇ ਪੂਰੀ ਲੜਾਈ ਉੱਥੇ ਮਤਲਬ ਕੀਤੀ ਹੈ।
ਨਵੇਂ ਆਏ ਹੋ ਤੁਸੀਂ ਹਲਕਾ ਗੁਰੂ ਹਰਸਹਾਏ ਦੇ ਵਿੱਚ, ਤੇ ਗੁਰੂ ਹਰਸਹਾਏ ਦੇ ਵਿੱਚ ਅੱਜ ਵੀ ਦੇਖੋ ਇੱਕ ਮੁੰਡਾ ਚਿੱਟੇ ਦੇ ਨਾਲ ਮੌਤ ਹੋਈ ਹੈਗੀ ਆ, ਚੋਰੀਆਂ ਹੋ ਰਹੀਆਂ ਹੈਗੀਆਂ ਨੇ ਤੇ ਸਿਲਸਿਲਾ ਇਹ ਲਗਾਤਾਰ ਜਾਰੀ ਹੈਗਾ, ਠੱਲ ਨਹੀਂ ਪੈ ਰਹੀ। ਕੀ ਲੱਗਦਾ ਹੈਗਾ, ਕੰਟਰੋਲ ਵਧੀਆ ਤਰੀਕੇ ਕਰ ਪਾਓਗੇ ਹਲਕੇ ਨੂੰ, ਜਿਹੜੀ ਦੁਰਦਸ਼ਾ ਹੋਈ ਹੋਈ ਹੈ?
ਬਿਲਕੁਲ ਕੰਟਰੋਲ ਕਰਾਂਗੇ ਜੀ। ਤੁਹਾਨੂੰ ਕੋਈ ਹਫ਼ਤੇ ਦੇ ਵਿੱਚ ਵਿੱਚ ਕੁਛ ਨਜ਼ਰ ਵੀ ਆਊਗਾ ਕਿ ਫਰਕ ਪਿਆ ਆਪਾਂ ਨਸ਼ੇ ਨੂੰ ਹੀ ਠੱਲ੍ਹ ਪਾਉਣੀ ਹੈ, ਕਿਉਂਕਿ ਸਰਕਾਰ ਦਾ ਵੀ ਇਹੀ ਮੁੱਖ ਏਜੰਡਾ ਹੈ।
ਜੀ।
ਸਾਡੇ ਮਾਨਯੋਗ ਡੀਜੀਪੀ ਸਾਹਿਬ ਅਤੇ ਐਸਐਸਪੀ ਸਾਹਿਬ, ਇਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜੀ ਡਰੱਗ ਹੈ ਇਹਨੂੰ ਮਤਲਬ ਐਨ ਇੱਕ ਵਾਰ ਨਕੇਲ ਕੱਸਣੀ ਹੈ ਜੀ।
ਸਰ, ਇੱਕ ਗੱਲ ਸਾਹਮਣੇ ਨਿਕਲ ਕੇ ਆਉਂਦੀ ਹੈ, ਥਾਣਾ ਗੁਰੂ ਹਰਸਹਾਏ ਦੀ ਗੱਲ ਕਰਦੇ ਹਾਂ ਤਾਂ ਵੀ ਮੁਲਾਜ਼ਮ ਘੱਟ ਹੈਗੇ ਆ, ਇਹ ਗੱਲ ਵਾਰ-ਵਾਰ ਸਾਹਮਣੇ ਆਉਂਦੀ। ਲੋਕ ਕੰਮ ਲਈ ਆਉਂਦੇ, ਕਹਿੰਦੇ ਮੁਲਾਜ਼ਮ ਘੱਟ ਹੈ। ਕੀ ਨਫਰੀ ਵਧਾਈ ਜਾਊਗੀ? ਮੰਗ ਕਰੋਗੇ ਐਸਐਸਪੀ ਸਾਹਿਬ ਤੋਂ ਜਾਂ ਡੀਜੀਪੀ ਤੋਂ ਵੀ ਜੇ ਮੁਲਾਜ਼ਮ ਪੂਰੇ ਹੋਣਗੇ ਤਾਂ ਤਾਂ ਹੀ ਲੋਕਾਂ ਦਾ ਜਿਹੜੇ ਮਸਲੇ ਹੱਲ ਹੋ ਸਕਦੇ ਨੇ। ਰਾਤ ਦੀ ਗਸ਼ਤ ਦੀ ਗੱਲ ਕਰਦੇ ਆ, ਬਾਜ਼ਾਰਾਂ ਦੇ ਵਿੱਚ ਲੋਕ ਤਲਵਾਰਾਂ ਲੈ ਕੇ ਫਿਰਦੇ ਆ।
ਨਹੀਂ, ਉਹ ਪਹਿਲਾਂ ਕੁਛ ਚਿਰ ਜਿੱਦਾਂ ਹਾਈ ਕੋਰਟ ਵਿੱਚ ਜਾਂਦੇ ਹੁੰਦੇ ਸੀਗੇ ਮੁਲਾਜ਼ਮ, ਉਹਦੇ ਨਾਲ ਥੋੜ੍ਹਾ ਜਿਹਾ, ਹੁਣ ਉਹ ਜਿਹੜੀ ਚੀਜ਼ ਆ ਉਹ ਬੰਦ ਹੋ ਗਈ। ਹੁਣ ਉਹਦੇ ਵਿੱਚ ਇੱਕ ਮਤਲਬ ਪਰਫੋਰਮੇ ਤੋਂ ਹੀ ਕੰਮ ਚੱਲਦਾ, ਜਿਹਦੇ ਨਾਲ ਹੁਣ ਮੁਲਾਜ਼ਮਾਂ ਨੂੰ ਥਾਣੇ 'ਚ ਫਰਕ ਪਊਗਾ। ਅਤੇ ਬਾਕੀ ਕੁਛ ਭਰਤੀਆਂ ਵੀ ਹੋਈਆਂ। ਹੁਣ ਜਿਹੜੀ ਇਹ ਘਾਟ ਹੈ, ਇਹ ਲਗਭਗ ਪੂਰੀ ਹੋ ਜਾਏਗੀ ਜਲਦੀ।
ਹਲਕੇ ਦੇ ਲੋਕਾਂ ਨੂੰ, ਨੌਜਵਾਨ ਯੂਥ ਕਲੱਬਾਂ ਜਾਂ ਸਮਾਜ ਸੇਵੀ ਸੰਸਥਾਵਾਂ ਨੂੰ ਨਸ਼ਾ ਬੰਦ ਕਰਨ ਦੇ ਲਈ ਤੁਹਾਡੀ ਕੀ ਅਪੀਲ ਹੈਗੀ ਹੈ?
ਦੇਖੋ, ਮੇਰੀ ਇਹ ਅਪੀਲ ਹੈ, ਮੈਂ ਖੁਦ ਵੀ ਸਪੋਰਟਸਮੈਨ ਰਿਹਾ, ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਉਹ ਹਰੇਕ ਪਿੰਡ ਵਿੱਚ ਇੱਕ ਕਲੱਬ ਬਣਾਉਣ ਜਿੱਥੇ ਗੇਮਾਂ ਹੋਣ, ਖੇਡਣ। ਜਦੋਂ ਵਿਅਕਤੀ ਖੇਡਣ ਵਿੱਚ ਉਹਦਾ ਧਿਆਨ ਜਾਊਗਾ, ਫਿਰ ਉਹ ਨਸ਼ੇ ਦੇ ਵਿੱਚ ਧਿਆਨ ਨਹੀਂ ਉਹਦਾ ਜਾਊਗਾ। ਖੇਡਣ ਨਾਲ ਆਪਾਂ ਹਰ ਤਰ੍ਹਾਂ ਦੀ ਤਰੱਕੀ ਕਰਾਂਗੇ, ਸਾਡੀ ਸਿਹਤ ਵੀ ਚੰਗੀ ਰਹੂਗੀ, ਅਸੀਂ ਕਿਸੇ ਮਹਿਕਮੇ 'ਚ ਭਰਤੀ ਹੋਣ ਦੇ ਯੋਗ ਵੀ ਹੋ ਜਾਵਾਂਗੇ। ਮੇਰੀ ਇਹ ਇੱਕ ਮਤਲਬ ਉਹਨਾਂ ਨੂੰ ਇਹ ਸੁਜੈਸ਼ਨ ਹੈ ਕਿ ਆਹ ਜਿਹੜਾ ਵਿਹਲਾਪਨ ਛੱਡ ਕੇ ਗਰਾਊਂਡ 'ਚ ਧਿਆਨ ਦਿੱਤਾ ਜਾਵੇ। ਅਸੀਂ ਵੀ ਇੱਥੇ ਹੁਣ ਕੋਸ਼ਿਸ਼ ਕਰਾਂਗੇ ਕਿ ਪਿੰਡਾਂ ਦੇ ਵਿੱਚ ਜਾ ਕੇ ਜਿਹੜੇ ਯੂਥ ਹੈ ਉਹਨਾਂ ਨੂੰ ਮੋਟੀਵੇਟ ਕਰਾਂਗੇ ਕਿ Awareness, yes.
ਅਵੇਅਰਨੈਸ ਕੈਂਪ। ਬਿਲਕੁਲ ਜੀ, ਇਹ ਸਨ ਡੀਐਸਪੀ ਸਰਦਾਰ ਸਤਨਾਮ ਸਿੰਘ ਹੋਰੀ, ਜਿਨ੍ਹਾਂ ਨੇ GURUHARSAHAI ਦਾ ਚਾਰਜ ਸੰਭਾਲਿਆ ਤੇ ਚਾਰਜ ਸੰਭਾਲਦਿਆਂ ਹੀ 24 ਘੰਟਿਆਂ ਦੇ ਵਿੱਚ ਇੱਕ ਮਾਮਲਾ ਜਿਹੜਾ ਉਹ ਟਰੇਸ ਕਰ ਲਿਆ ਗਿਆ। ਪਿੰਡ ਡੋੜ ਦਾ ਮਾਮਲਾ ਜਿਹੜਾ ਕਤਲ ਹੁੰਦਾ ਸੀ, ਲੱਖੋਕੇ ਥਾਣੇ ਮੁਖੀ ਵੱਲੋਂ ਮੌਕੇ 'ਤੇ ਪਹੁੰਚ ਜਾਂਦਾ ਤੇ ਬੜੀ ਸਮਝਦਾਰੀ ਦੇ ਨਾਲ ਉਸ ਮਾਮਲੇ ਨੂੰ ਟਰੇਸ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ, ਰਿਮਾਂਡ ਵੀ ਜਿਹੜਾ ਉਹਨਾਂ ਦਾ ਲੈ ਲਿਆ ਗਿਆ।